Airport ਦੇ Parking ਸੰਬੰਧੀ ਪਹਿਲਾਂ ਮੈਂ ਦੱਸ ਦਵਾਂ, FlyAmritsar Initiative ਇੱਕ ਉਪਰਾਲਾ ਹੈ। ਅਸੀਂ ਏਅਰਲਾਈਨ, Airport ਅਧਿਕਾਰੀ ਨਹੀਂ ਜਾਂ ਟਰੈਵਲ ਏਜੰਸੀ ਨਹੀਂ। ਇਹ ਇੱਕ ਉਪਰਾਲਾ ਹੈ ਤਾਂ ਜੋ ਅੰਮ੍ਰਿਤਸਰ ਦੁਨੀਆ ਨਾਲ ਜੁੜੇ ਜਾਂ ਹਵਾਈ ਅੱਡਾ, Punjab ਦਾ ਹਵਾਈ ਸੰਪਰਕ ਪੂਰੀ ਦੁਨੀਆ ਨਾਲ ਜੁੜੇ। Parking ਤੇ ਜਦੋਂ ਖੁਦ ਲੋਕ ਜਾਂਦੇ ਨੇ, ਦੇਖਦੇ ਹਨ ਕੋਈ ਨਾ ਕੋਈ ਉੱਥੇ ਲੜ ਰਿਹਾ ਹੁੰਦਾ ਹੈ। ਉਹ ਏਰੀਆ ਹੈ pick and drop the area. ਜਦੋਂ ਤੁਸੀਂ Airport ਆਉਂਦੇ ਹੋ, ਸੱਜੇ ਹੱਥ Parking ਹੈ, ਖੱਬੇ ਹੱਥ pickup and drop area ਹੈ। ਪਹਿਲੇ ਅੱਧੇ ਘੰਟੇ ਦੇ ਵੀਹ ਰੁਪਏ ਹਨ ਕਾਰ ਦੇ। ਕੁਝ ਜਾਣਿਆਂ ਨੇ ਮੈਸੇਜ ਕੀਤੇ ਨੇ ਕਿ ਉਹ ਸਾਡੇ ਕੋਲ ਸੱਠ ਰੁਪਏ ਜਾਂ ਸੌ ਰੁਪਏ ਵੀ ਲਈ ਜਾਂਦੇ ਨੇ, ਭਾਵੇਂ ਉਹ ਤੀਹ ਮਿੰਟ ਵੀ ਹੋਣ। ਇਕੱਤੀ ਮਿੰਟ ਤੋਂ ਲੈ ਕੇ ਇੱਕ ਸੌ ਵੀਹ ਮਿੰਟ ਤੱਕ ਪਚਵੰਜਾ ਰੁਪਏ। ਜੇਕਰ ਵੱਡੀ ਗੱਡੀ ਹੈ, ਐਸਯੂਵੀ ਟਾਈਪ, ਦੋ ਘੰਟੇ ਤੋਂ ਲੈ ਕੇ ਸੱਤ ਘੰਟਿਆਂ ਤੱਕ ਹਰ ਘੰਟੇ ਦੇ। ਜਦੋਂ ਬਾਹਰ ਨਿਕਲਦੇ ਹੋ, ਖੱਬੇ ਛੋਟਾ ਜਿਹਾ ਬੋਰਡ ਲੱਗਾ ਹੈ, ਦੇਖਣ 'ਚ ਬੜੀ ਮੁਸ਼ਕਲ ਹੈ। ਅਸੀਂ ਆਪਣੇ ਵੱਲੋਂ ਅਧਿਕਾਰੀਆਂ ਨੂੰ ਕਈ ਵਾਰ ਕਹਿ ਚੁੱਕੇ ਹਾਂ, ਪਰ ਕਿਸੇ ਦੇ ਸੁਣਵਾਈ ਨਹੀਂ ਹੁੰਦੀ। ਪਰਚੀ ਉਹਨਾਂ ਕੋਲੋਂ ਆਉਣ ਦੀ ਵੀ ਲਵੋ ਤੇ ਬਾਹਰ ਦੀ ਵੀ ਲਵੋ, ਪਰਚੀਆਂ ਵਾਪਸ ਨਾ ਕਰੋ। ਫਾਸਟੈਗ ਵਿੱਚ ਵਿੱਚ ਚਲਾਉਂਦੇ ਨੇ, ਵਿੱਚ ਵਿੱਚ ਬੰਦ ਕਰ ਦਿੰਦੇ ਨੇ। ਸੱਤ ਘੰਟੇ ਤੋਂ ਲੈ ਕੇ ਚੌਵੀ ਘੰਟੇ ਤੱਕ ਗੱਡੀ ਲਾਣੀ ਹੋਵੇ, ਕਈ ਲੋਕਾਂ ਨੇ ਦੱਸਿਆ ਹੈ ਕਿ ਪੰਜ ਸੌ ਵੀ ਮੰਗਦੇ ਹਨ। ਖੱਬੇ ਹੱਥ ਪਿਕ ਐਂਡ ਡ੍ਰੌਪ ਏਰੀਆ ਹੈ, ਉਹਦੇ ਕੋਈ ਚਾਰਜੇਸ ਨਹੀਂ ਹਨ। ਅਸੀਂ Airport ਨੂੰ ਵੀ ਕਈ ਵਾਰ ਦੱਸ ਚੁੱਕੇ ਹਾਂ, ਹੋਰ ਵੀ ਕਈ ਲੋਕ ਕਰ ਚੁੱਕੇ ਨੇ, ਪਰ ਇਹ ਨਹੀਂ ਗੱਡੀ ਬਹਿ ਕੇ ਤੁਸੀਂ ਵੇਟ ਕਰਨ ਲੱਗ ਪਓ ਤੇ ਪਿੱਛੇ ਕੋਈ ਬਾਕੀ ਗੱਡੀਆਂ ਨੂੰ ਤੁਸੀਂ ਅੱਗੇ ਨਾ ਜਾਣ ਦੇਵੋ। Parking ਦੀ ਸਮੱਸਿਆ ਤੁਸੀਂ ਸਰਚ ਕਰ ਲਓ ਭਾਰਤ ਦੇ ਕਈ ਹਵਾਈ ਅੱਡਿਆਂ ਤੇ, Punjab ਦੇ ਰੇਲਵੇ ਸਟੇਸ਼ਨਾਂ ਤੇ। ਸਵਾਗਤ ਹੈ ਜੀ, ਮੈਂ ਸਮੀਪ ਸਿੰਘ ਗੁਮਟਾਲਾ FlyAmritsar Initiative ਤੋਂ ਫਿਰ ਤੁਹਾਡੇ ਨਾਲ ਕੁਝ ਜਾਣਕਾਰੀ ਲੈ ਕੇ। ਬਹੁਤ ਵਾਰ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ Airport ਦੇ Parking ਸੰਬੰਧੀ। ਪਹਿਲਾਂ ਮੈਂ ਦੱਸ ਦਵਾਂ, FlyAmritsar Initiative ਇੱਕ ਉਪਰਾਲਾ ਹੈ। ਅਸੀਂ ਏਅਰਲਾਈਨ, Airport ਅਧਿਕਾਰੀ ਨਹੀਂ ਜਾਂ ਟਰੈਵਲ ਏਜੰਸੀ ਨਹੀਂ। ਇਹ ਇੱਕ ਉਪਰਾਲਾ ਹੈ ਤਾਂ ਜੋ ਅੰਮ੍ਰਿਤਸਰ ਦੁਨੀਆ ਨਾਲ ਜੁੜੇ ਜਾਂ ਹਵਾਈ ਅੱਡਾ, Punjab ਦਾ ਹਵਾਈ ਸੰਪਰਕ ਪੂਰੀ ਦੁਨੀਆ ਨਾਲ ਜੁੜੇ। Parking ਸੰਬੰਧੀ ਫਿਰ ਦੱਸ ਦਈਏ, ਬਹੁਤ ਵਾਰ ਮੈਸੇਜ ਆਉਂਦੇ ਨੇ ਸਾਡੇ ਸੋਸ਼ਲ ਮੀਡੀਆ ਤੇ। Parking ਤੇ ਜਦੋਂ ਖੁਦ ਲੋਕ ਜਾਂਦੇ ਨੇ, ਦੇਖਦੇ ਹਨ ਕੋਈ ਨਾ ਕੋਈ ਉੱਥੇ ਲੜ ਰਿਹਾ ਹੁੰਦਾ ਹੈ। ਉਹ ਏਰੀਆ ਹੈ pick and drop the area. ਜਦੋਂ ਤੁਸੀਂ Airport ਆਉਂਦੇ ਹੋ, ਸੱਜੇ ਹੱਥ Parking ਹੈ, ਖੱਬੇ ਹੱਥ pickup and drop area ਹੈ। ਜੇਕਰ ਗੱਲ ਕਰੀਏ, ਜੇ ਤੁਸੀਂ ਗੱਡੀ ਲਾਉਣੀ ਹੈ, ਪਹਿਲੇ ਅੱਧੇ ਘੰਟੇ ਦੇ ਵੀਹ ਰੁਪਏ ਹਨ ਕਾਰ ਦੇ। ਮੈਂ ਜੇ ਗੱਲ ਕਰਾਂ ਕਾਰ ਦੇ ਤੇ ਵੀਹ ਰੁਪਏ ਹਨ ਤੀਹ ਮਿੰਟ ਤੱਕ, ਤੀਹ ਮਿੰਟ ਤੱਕ ਵੀਹ ਰੁਪਏ ਚਾਰਜੇਸ ਹਨ। ਕੁਝ ਜਾਣਿਆਂ ਨੇ ਮੈਸੇਜ ਕੀਤੇ ਨੇ ਕਿ ਉਹ ਸਾਡੇ ਕੋਲ ਸੱਠ ਰੁਪਏ ਜਾਂ ਸੌ ਰੁਪਏ ਵੀ ਲਈ ਜਾਂਦੇ ਨੇ, ਭਾਵੇਂ ਉਹ ਤੀਹ ਮਿੰਟ ਵੀ ਹੋਣ। ਵੀਹ ਰੁਪਏ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਇਕੱਤੀ ਮਿੰਟ ਤੋਂ ਲੈ ਕੇ ਇੱਕ ਸੌ ਵੀਹ ਮਿੰਟ ਤੱਕ ਪਚਵੰਜਾ ਰੁਪਏ। ਜੇਕਰ ਵੱਡੀ ਗੱਡੀ ਹੈ, ਐਸਯੂਵੀ ਟਾਈਪ, ਤੇ ਫਿਰ ਸੱਠ ਰੁਪਏ, ਪਚਵੰਜਾ ਰੁਪਏ ਤੇ ਸੱਠ ਰੁਪਏ। ਤੇ ਉਸ ਤੋਂ ਬਾਅਦ ਕੁਝ ਇਨਕਰੀਮੈਂਟਸ ਹਨ। ਜੇਕਰ ਇੱਕ ਦੋ ਘੰਟੇ ਤੋਂ ਵੱਧ, ਇੱਕ ਸੌ ਇੱਕੀ ਮਿੰਟ ਤੋਂ ਲੈ ਕੇ ਸੱਤ ਘੰਟਿਆਂ ਤੱਕ, ਦੋ ਘੰਟੇ ਤੋਂ ਲੈ ਕੇ ਸੱਤ ਘੰਟਿਆਂ ਤੱਕ ਹਰ ਘੰਟੇ ਦੇ ਦਸ ਰੁਪਏ ਐਡ ਹੁੰਦੇ ਹਨ ਜੀ। ਸੋ ਇਹ ਰੇਟ ਚਾਰਜਿਸ ਉੱਥੇ ਛੋਟੀ ਜਿਹੀ ਸਕਰੀਨ ਉਹਨਾਂ ਨੇ ਬੋਰਡ ਲਾਇਆ, ਉੱਥੇ ਲਿਖੇ ਹੋਏ ਨੇ। ਜਦੋਂ ਬਾਹਰ ਨਿਕਲਦੇ ਹੋ, ਖੱਬੇ ਛੋਟਾ ਜਿਹਾ ਬੋਰਡ ਲੱਗਾ ਹੈ, ਦੇਖਣ 'ਚ ਬੜੀ ਮੁਸ਼ਕਲ ਹੈ। ਅਸੀਂ ਆਪਣੇ ਉਹਨਾਂ ਅਧਿਕਾਰੀਆਂ ਨੂੰ ਕਈ ਵਾਰ ਕਹਿ ਚੁੱਕੇ ਹਾਂ, ਪਰ ਕਿਸੇ ਦੇ ਸੁਣਵਾਈ ਨਹੀਂ ਹੁੰਦੀ। ਤੇ ਪਰ ਇਹ ਜਾਣਕਾਰੀ ਤੁਹਾਡੇ ਲਈ ਹੈ। ਉਹ overcharging ਜੇ ਕਰਦੇ ਹਨ ਤੇ ਤੁਸੀਂ ਜ਼ਰੂਰ ਉੱਥੇ ਪਰਚੀ ਉਹਨਾਂ ਕੋਲੋਂ ਆਉਣ ਦੀ ਵੀ ਲਵੋ ਤੇ ਬਾਹਰ ਦੀ ਵੀ ਲਵੋ, ਪਰਚੀਆਂ ਵਾਪਸ ਨਾ ਕਰੋ। ਫਿਰ ਦੱਸ ਦਈਏ, ਫਾਸਟ ਟੈਗ ਵਿੱਚ ਵਿੱਚ ਚਲਾਉਂਦੇ ਨੇ, ਵਿੱਚ ਵਿੱਚ ਬੰਦ ਕਰ ਦਿੰਦੇ ਨੇ। ਇਹ ਜਾਣਕਾਰੀ ਤੁਹਾਡੀ ਸਹੂਲਤ ਲਈ ਦੱਸ ਰਹੇ ਹਾਂ। ਸੱਤ ਘੰਟੇ ਤੋਂ ਲੈ ਕੇ ਚੌਵੀ ਘੰਟੇ ਤੱਕ ਗੱਡੀ ਲਾਣੀ ਹੋਵੇ ਤੇ ਇੱਕ ਸੌ ਪੈਂਹਠ ਰੁਪਏ ਹਨ। ਕਈ ਲੋਕਾਂ ਨੇ ਦੱਸਿਆ ਹੈ ਕਿ ਪੰਜ ਸੌ ਵੀ ਮੰਗਦੇ ਹਨ। ਫਿਰ ਦੱਸ ਦਈਏ, ਸੱਤ ਘੰਟਿਆਂ ਤੋਂ ਲੈ ਕੇ ਚੌਵੀ ਘੰਟੇ ਤੱਕ ਦੇ ਇੱਕ ਸੌ ਪੈਂਹਠ ਰੁਪਏ। ਜੇਕਰ ਅਠਤਾਲੀ ਘੰਟੇ ਤੱਕ ਦੋ ਦਿਨ ਗੱਡੀ ਲਾਉਣੀ ਹੈ ਤੇ ਡਬਲ ਕਰ ਦਿਓ, ਤਿੰਨ ਸੌ ਤੀਹ ਰੁਪਏ। ਫਿਰ ਦੱਸ ਦਈਏ, ਅਠਤਾਲੀ ਘੰਟੇ ਤੱਕ ਗੱਡੀ ਲਾਣੀ ਹੈ ਤੇ ਤਿੰਨ ਸੌ ਤੀਹ ਰੁਪਏ। ਜੇਕਰ ਚੌਵੀ ਤੋਂ ਛੱਤੀ ਘੰਟੇ, ਇੱਕ ਤੋਂ ਡੇਢ ਦਿਨ ਤੱਕ, ਛੱਤੀ ਘੰਟਿਆਂ ਤੱਕ ਦੋ ਸੌ ਸੰਤਾਲੀ ਰੁਪਏ ਪੰਜਾਹ ਪੈਸੇ, ਅੱਧਾ ਰੇਟ ਹੈ ਜੀ ਉੱਤੋਂ। ਸੋ ਜਨਰਲੀ ਉਹਨਾਂ ਨੇ ਸਲੈਬਸ ਬਣਾਈਆਂ ਨੇ ਤੇ ਇਹ ਰੇਟ ਹਨ। ਨਾਲ ਹੀ ਇਹ ਵੀ ਦੱਸ ਦਈਏ, ਟੂ ਵੀਲਰ ਦੇ ਸੇਮ ਰੇਟ ਨਹੀਂ ਹੈ। ਜੇ ਤੁਹਾਡੇ ਕੋਲ ਟੂ ਵੀਲਰ ਹੈ ਤੇ ਪਹਿਲੇ ਅੱਧੇ ਘੰਟੇ ਦੇ ਦਸ ਰੁਪਏ, ਉਸ ਤੋਂ ਬਾਅਦ ਇੱਕ ਸੌ ਵੀਹ ਮਿੰਟ ਤੱਕ, ਤੀਹ ਮਿੰਟ ਤੋਂ ਲੈ ਕੇ ਪੰਦਰਾਂ ਰੁਪਏ, ਫਿਰ ਸੱਤ ਘੰਟੇ ਸੱਤ ਘੰਟੇ ਤੱਕ ਦੇ ਚਾਲੀ ਰੁਪਏ, ਤੇ ਜੇਕਰ ਚੌਵੀ ਤੋਂ ਲੈ ਕੇ ਛੱਤੀ ਘੰਟੇ ਗੱਡੀ ਲਾਣੀ, ਸਤਾਹਠ ਰੁਪਏ ਪੰਜਾਹ ਪੈਸੇ ਤੇ ਪੂਰੇ ਦਿਨ ਦੇ ਪੰਤਾਲੀ ਰੁਪਏ ਹਨ। ਸੋ ਇਹ ਜਾਣਕਾਰੀ ਵੈਬਸਾਈਟ ਤੇ ਵੀ ਦਿੱਤੀ ਹੋਈ ਹੈ Airport ਅਥਾਰਟੀ ਨੇ, ਜ਼ਰੂਰ ਉਹ ਬੋਰਡ ਦੇਖੋ। ਗੱਲ ਕਰਦੇ ਹਾਂ ਖੱਬੇ ਹੱਥ। ਖੱਬੇ ਹੱਥ ਪਿਕ ਐਂਡ ਡ੍ਰੌਪ ਏਰੀਆ ਹੈ, ਉਹਦੇ ਕੋਈ ਚਾਰਜਿਸ ਨਹੀਂ ਹਨ। ਜਦੋਂ ਅੰਦਰ ਵੜਦੇ ਹੋ, ਤੁਹਾਨੂੰ ਕਹਿ ਦਿੰਦੇ ਪੰਜ ਮਿੰਟ ਲਈ ਹੈ ਬਸ। ਇਹ ਕੰਟਰੈਕਟਰ ਹਨ। ਅਸੀਂ Airport ਨੂੰ ਵੀ ਕਈ ਵਾਰ ਦੱਸ ਚੁੱਕੇ ਹਾਂ, ਹੋਰ ਵੀ ਕਈ ਲੋਕ ਕਰ ਚੁੱਕੇ ਨੇ। ਪਿਕ ਐਂਡ ਡ੍ਰੌਪ ਏਰੀਆ ਹੈ, ਤੁਸੀਂ ਪਿਕ ਕਰਨਾ ਹੈ ਜਾਂ ਡ੍ਰੌਪ ਕਰਨਾ ਹੈ ਤੇ ਬਾਹਰ ਨਿਕਲ ਆਉਣਾ ਹੈ। ਕਈ ਵਾਰ ਉੱਥੇ ਲਾਈਨ ਲੱਗੀ ਹੁੰਦੀ ਹੈ, ਦਸ ਮਿੰਟ ਵੀ ਲੱਗ ਸਕਦੇ ਨੇ, ਪੰਦਰਾਂ ਮਿੰਟ ਵੀ ਲੱਗ ਸਕਦੇ ਨੇ, ਤੁਸੀਂ ਪਰ ਗੱਡੀ 'ਚ ਬੈਠੇ ਰਹਿਣਾ ਹੈ। ਪਰ ਇਹ ਨਹੀਂ ਗੱਡੀ ਬਹਿ ਕੇ ਤੁਸੀਂ ਵੇਟ ਕਰਨ ਲੱਗ ਪਓ ਤੇ ਪਿੱਛੇ ਕੋਈ ਬਾਕੀ ਗੱਡੀਆਂ ਨੂੰ ਤੁਸੀਂ ਅੱਗੇ ਨਾ ਜਾਣ ਦੇਵੋ। ਫਿਰ ਦੱਸ ਦਈਏ, ਜੇ ਤੁਹਾਡੀ ਸਵਾਰੀ ਨਹੀਂ ਆਈ ਤੇ ਤੁਸੀਂ ਰੁਕ ਕੇ ਉੱਥੇ ਖਲੋ ਗਏ ਜੇ, ਉਹਨਾਂ ਨੇ ਉੱਥੇ ਗੱਡੀ ਲਾਈ ਹੈ, ਜੋ ਸਾਨੂੰ ਪਤਾ ਲੱਗਾ। ਮੈਂ ਜਾਣਕਾਰੀ ਤੁਹਾਨੂੰ ਅਮਰੀਕਾ ਤੋਂ ਦੇ ਰਿਹਾ, ਮੈਂ ਉੱਥੇ ਨਹੀਂ ਹਾਂ, ਪਰ ਸਾਡੀ ਟੀਮ ਦੇ ਕਈ ਮੈਂਬਰ ਹਨ। ਪਰ ਇਹਨਾਂ ਗੱਲਾਂ ਦਾ ਖਿਆਲ ਰੱਖੋ, ਉੱਥੇ ਲੜਨ ਦਾ ਕੋਈ ਫਾਇਦਾ ਨਹੀਂ ਹੈ। ਜਦੋਂ ਸੰਗਲੀ ਪੈ ਜਾਂਦੀ ਹੈ, ਲੋਕ ਬਹੁਤੇ ਗਾਂਹ ਆਪਣੇ ਰਿਸ਼ਤੇਦਾਰਾਂ ਨੂੰ ਰਿਸੀਵ ਕਰਨ, ਟੈਚੀ ਫੜਨ ਤੁਰ ਪੈਂਦੇ ਨੇ। ਆਪਣੀ ਗੱਡੀ ਨਾ ਲਾਓ, ਉਸ ਤੋਂ ਬਾਅਦ ਤੁਹਾਨੂੰ ਹੀ ਮੁਸ਼ਕਲ ਹੋਏਗੀ।
ਸੋ ਇਸ ਵੀਡੀਓ ਰਾਹੀਂ ਇਹੀ ਜਾਣਕਾਰੀ ਦੇ ਰਹੇ ਹਾਂ। FlyAmritsar Initiative ਇੱਕ ਉਪਰਾਲਾ ਹੈ। ਸਾਡੀਆਂ ਕੋਸ਼ਿਸ਼ਾਂ ਹੋਰ ਸੀ, ਪਰ ਸਾਨੂੰ ਬਹੁਤ ਸਾਡੇ ਸੋਸ਼ਲ ਮੀਡੀਆ ਦੇ ਲੋਕ ਦੱਸਦੇ ਨੇ Parking ਦੀ ਸਮੱਸਿਆ। ਤੁਸੀਂ ਸਰਚ ਕਰ ਲਓ ਭਾਰਤ ਦੇ ਕਈ ਹਵਾਈ ਅੱਡਿਆਂ ਤੇ, Punjab ਦੇ ਰੇਲਵੇ ਸਟੇਸ਼ਨਾਂ ਤੇ ਵੀ Parking ਹਰ ਥਾਂ ਠੇਕੇ ਵਾਲਿਓ ਵਾਲਿਆਂ ਵੱਲੋਂ ਪ੍ਰੋਬਲਮ ਦਿੱਤੀ ਜਾਂਦੀ ਹੈ। ਅੰਮ੍ਰਿਤਸਰ ਏਅਰਪੋਰਟ ਇਸ ਤੋਂ ਵੱਖਰਾ ਨਹੀਂ ਹੈ। ਇਹ ਕਹਿਣਾ ਕਿ ਅਸੀਂ Parking ਕਰਕੇ ਇੱਥੇ ਫਲਾਈ ਨਹੀਂ ਕਰਦੇ, ਇਹ ਗਲਤ ਹੈ। ਤੁਹਾਨੂੰ ਦਿੱਲੀ ਦੇ ਵੀ ਦੇਖ ਲਿਓ ਸੋਸ਼ਲ ਮੀਡੀਆ ਤੇ, ਉੱਥੇ ਵੀ ਕਈ ਕੇਸ ਹਨ, ਹਾਲਾਂਕਿ ਟੈਕਨੋਲੋਜੀ ਵੀ ਹੈ। ਫਾਸਟੈਗ ਲੱਗਾ ਹੈ, ਪਰ ਜੋ ਰਿਪੋਰਟਾਂ ਮਿਲ ਰਹੀਆਂ ਹਨ ਉਹ ਕਈ ਵਾਰ ਨਹੀਂ ਚਲਾਉਂਦੇ। ਆਪਣੇ ਸ਼ਹਿਰ ਦੇ ਐਮ ਪੀ, ਐਮ ਐਲ ਏ, ਜਿਸ ਤਰ੍ਹਾਂ ਵੀ ਜਿਹਨੂੰ ਵੀ ਹੈ, ਸ਼ਿਕਾਇਤਾਂ ਜ਼ਰੂਰ ਕਰੋ। ਇਕੱਲਾ Airport ਅਥਾਰਟੀ ਨਹੀਂ ਸੁਣਦੀ ਤੇ ਉਹਨਾਂ ਨੂੰ ਵੀ ਕਰੋ। ਫਲਾਈਟਸ ਦੀਆਂ ਕ੍ਰੈਡਿਟ ਲੈਣ ਸਿਆਸਤਦਾਨ ਵੀ ਅੱਗੇ ਆਉਂਦੇ ਨੇ ਬੜੇ ਬੜੇ, ਤੇ ਤੁਸੀਂ ਸਾਰਿਆਂ ਨੂੰ ਉਹਨਾਂ ਦੇ ਵੀ ਸੋਸ਼ਲ ਮੀਡੀਆ ਤੇ ਜਾ ਕੇ ਇਸ ਬਾਰੇ ਲਿਖ ਸਕਦੇ ਹੋ। ਸਾਨੂੰ ਬਾਰ-ਬਾਰ ਕਈ ਲੋਕ ਕਹਿੰਦੇ ਨੇ ਤੁਹਾਡਾ ਸਟਾਫ, ਅਸੀਂ ਸਟਾਫ ਨਹੀਂ ਹਾਂ, ਐਜ਼ ਅ ਵਲੰਟੀਅਰ ਇਹ ਜਾਣਕਾਰੀ ਜਾਂ ਕੋਸ਼ਿਸ਼ਾਂ ਅਸੀਂ ਕਰ ਰਹੇ ਹਾਂ। ਫਿਰ ਦੱਸ ਦਈਏ, Parking ਚਾਰਜੇਸ ਸਕਰੀਨ ਤੇ ਵੀ ਆਏ ਹਨ, ਤੁਹਾਨੂੰ ਦਿਖਾਏ ਹਨ। ਵੀਹ ਰੁਪਏ ਅੱਧੇ ਘੰਟੇ ਦੇ ਹਨ। ਸੱਜੇ ਹੱਥ ਉੱਥੇ ਗੱਡੀ ਲਾਓ ਆਰਾਮ ਨਾਲ, ਫਿਰ ਪਿਕ ਐਂਡ ਡ੍ਰੌਪ 'ਚ ਲੈਣ ਆ ਜਾਓ, ਤੇ ਉਹ ਵੀ ਤੁਸੀਂ ਕਰ ਸਕਦੇ ਹੋ। ਇੱਕ ਸੌ ਵੀਹ ਮਿੰਟ ਤੱਕ ਦੇ ਪਚਵੰਜਾ ਰੁਪਏ ਨੇ। ਉਹ ਕਿਸੇ ਕੋਲ ਸੌ ਰੁਪਇਆ ਲੈ ਲੈਂਦੇ ਨੇ, ਸਾਰਿਆਂ ਕੋਈ ਸੌ ਲਈ ਜਾਂਦੇ, ਕਈਆਂ ਕੋਲੋਂ, ਸਾਰਿਆਂ ਕੋਲੋਂ ਸੱਠ ਹੀ ਮੰਗਦੇ ਨੇ, ਪਚਵੰਜਾ ਨਹੀਂ ਮੰਗਦੇ। ਤੇ ਜਦੋਂ ਲੋਕ ਕਹਿੰਦੇ ਨੇ, ਕਹਿੰਦੇ ਚਲੋ ਤੁਸੀਂ ਪਚਵੰਜਾ ਦੇ ਦਿਓ, ਤੇ ਇਸ ਤਰ੍ਹਾਂ ਉਹ ਕਰਦੇ ਨੇ। ਐਸ ਯੂ ਵੀ ਦੇ ਸੱਠ ਰੁਪਏ ਨੇ, ਪੰਜ ਰੁਪਏ ਜ਼ਿਆਦਾ ਨੇ ਐਸ ਯੂ ਵੀ ਦੇ। ਸੋ ਇਹ ਗੱਲ ਧਿਆਨ 'ਚ ਰੱਖੋ। ਜਿਹੜੇ ਟੂ ਵੀਲਰ ਨੇ ਉਹਨਾਂ ਦਾ ਉਹ ਪਤਾ ਨਹੀਂ ਕਿੰਨੇ ਕੁ ਜਾਂਦੇ ਨੇ, ਪਰ ਇਹ Parking ਚਾਰਜੇਸ Airport ਦੇ ਹਨ। ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ, ਆਓ ਅਸੀਂ ਰਲ ਕੇ ਹੰਭਲਾ ਮਾਰੀਏ, ਇਸ ਨੂੰ ਵਧੀਆ Airport ਬਣਾਈਏ। There is no free time concept from entry to exit. ਕੋਈ ਫ੍ਰੀ ਟਾਈਮ ਕਨਸੈਪਟ ਨਹੀਂ ਹੈ। ਕਮਰਸ਼ੀਅਲ ਵਹੀਕਲਸ ਤੇ ਚਾਲੀ ਰੁਪਏ ਹਨ ਪਿਕ ਐਂਡ ਡ੍ਰੌਪ 'ਚ, ਕਮਰਸ਼ੀਅਲ ਵਹੀਕਲਸ ਤੇ ਚਾਲੀ ਰੁਪਏ ਹਨ। ਤੇ ਨਾਨ ਕੰਪਲਾਈਂਗ ਵਹੀਕਲਸ, ਓਵਰਸਟੇਇੰਗ, ਓਵਰਸਟੇਇੰਗ ਕਿਸੇ ਤਰ੍ਹਾਂ ਵੀ ਹੋ ਸਕਦੀ ਹੈ। ਜੇਕਰ ਤੁਸੀਂ ਕੰਜੈਸ਼ਨ ਕਰਦੇ ਹੋ, ਲੇਟ ਹੁੰਦੇ ਹੋ, ਤੇ ਉੱਥੇ ਕਲੈਂਪ ਕਰ ਦਿੰਦੇ ਨੇ ਜਾਂ ਟੋ ਕਰ ਦਿੰਦੇ ਨੇ। ਸੋ ਜ਼ਰੂਰ ਇਹਨਾਂ ਗੱਲਾਂ ਦਾ ਖਿਆਲ ਰੱਖੋ। ਜੁੜੇ ਰਹੋ FlyAmritsar Initiative ਨਾਲ। ਬਹੁਤ ਬਹੁਤ ਧੰਨਵਾਦ।